ਜਿਹੜੀ ਉਹ ਬੀਬੀ ਆ, ਕੁੜੀ ਜਿਹੜੀ ਆ, ਉਹਦੇ ਵੱਲੋਂ ਇੱਕ ਮਾਫੀ ਆਈ ਆ ਹੁਣ, ਜਿਹਨੇ ਯੋਗਾ ਕੀਤਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਲੰਘੇ ਸ਼ੁੱਕਰਵਾਰ ਦੀ ਸ਼ਾਇਦ ਗੱਲ ਆ। ਪੋਸਟ ਡਿਲੀਟ ਕਰ ਗਈ ਕਿਉਂਕਿ ਉਸ ਕਰਕੇ ਕਲੀਅਰ ਦਿਨ ਦਾ ਤਾਂ ਨਹੀਂ ਪਤਾ। ਇੱਕ ਕੋਈ ਗੁਜਰਾਤ ਤੋਂ ਵੀਰ ਸੀ, ਕਹਿੰਦਾ ਕਿ ਮੈਂ ਉਸ ਪਰਿਵਾਰ ਦੇ ਰਿਲੇਸ਼ਨ ਦੇ ਜਾਣ ਪਛਾਣ ਦੇ ਵਿੱਚੋਂ ਆ, ਉਹਦਾ ਫੋਨ ਆਇਆ ਸੀਗਾ ਮਾਫੀ ਸੰਬੰਧੀ। ਫਿਰ ਉਹਦੀ ਇੱਕ ਸਿਸਟਰ ਕਹਿੰਦੀ ਮੈਂ ਬੋਲਦੀ ਆ, ਉਹਦਾ ਫੋਨ ਆਇਆ ਸੀ। ਪਰ ਮੈਂ ਉਹਨਾਂ ਤਿੰਨਾਂ ਨਾਲ ਗੱਲ ਕਰਦੇ ਹੋਏ ਸਿਰਫ ਇੱਕੋ ਗੱਲ ਕਹੀ ਸੀ ਕਿ ਮਾਫੀ ਦੀ ਜਿਹੜੀ ਗੱਲ ਆ, ਮਾਫੀ ਤਾਂ ਪੰਥ ਜਾਣਦਾ ਵਾ। ਹਾਂਜੀ ਗੁਰੂ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਆ ਜੋ ਇਨਸੀਡੈਂਸ ਹੋਇਆ ਵਾ, ਜਿਹਦੇ ਵਿੱਚ ਜਿਹੜੀ ਉਹ ਬੀਬੀ ਆ, ਕੁੜੀ ਜਿਹੜੀ ਆ, ਉਹਦੇ ਵੱਲੋਂ ਇੱਕ ਮਾਫੀ ਆਈ ਆ ਹੁਣ, ਜਿਹਨੇ ਯੋਗਾ ਕੀਤਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਲੰਘੇ ਸ਼ੁੱਕਰਵਾਰ ਦੀ ਸ਼ਾਇਦ ਗੱਲ ਆ। ਪੋਸਟ ਡਿਲੀਟ ਕਰ ਗਈ ਕਿਉਂਕਿ ਉਸ ਕਰਕੇ ਕਲੀਅਰ ਦਿਨ ਦਾ ਤਾਂ ਨਹੀਂ ਪਤਾ, ਪਰ ਇਹ ਇਸੇ ਹਫਤੇ ਦੀ ਗੱਲ ਆ, ਯੋਗਾ ਡੇ ਦੀ ਹੀ ਗੱਲ ਆ ਸ਼ਾਇਦ, ਜਦੋਂ ਇਹ ਮਨਾਉਂਦੇ ਨੇ। ਸੋ ਉਸ ਬੀਬੀ ਦੇ ਵੱਲੋਂ ਇੱਕ ਹੁਣ ਮਾਫੀ ਦੀ ਵੀਡੀਓ ਆਈ ਆ, ਜਦ ਕਿ ਵੈਸੇ ਤਾਂ ਸਵੇਰ ਦਾ ਉਸ ਬੀਬੀ ਦੇ ਵੱਲੋਂ ਸੰਪਰਕ ਕੀਤਾ ਜਾ ਰਿਹਾ ਸੀਗਾ ਦਾਸ ਦੇ ਨਾਲ ਕਿਸੇ ਦੇ ਥਰੂ। ਪਹਿਲਾਂ ਇੱਕ ਉਹਦੇ ਬਾਅਦ ਕਿਸੇ ਪੀਏ ਦਾ ਫੋਨ ਆਇਆ ਸੀਗਾ, ਉਸ ਤੋਂ ਬਾਅਦ ਇੱਕ ਕੋਈ ਗੁਜਰਾਤ ਤੋਂ ਵੀਰ ਸੀ, ਕਹਿੰਦਾ ਕਿ ਮੈਂ ਉਸ ਪਰਿਵਾਰ ਦੇ ਰਿਲੇਸ਼ਨ ਦੇ ਜਾਣ ਪਛਾਣ ਦੇ ਵਿੱਚੋਂ ਆ, ਉਹਦਾ ਫੋਨ ਆਇਆ ਸੀਗਾ ਮਾਫੀ ਸੰਬੰਧੀ। ਫਿਰ ਉਹਦੀ ਇੱਕ ਸਿਸਟਰ ਕਹਿੰਦੀ ਮੈਂ ਬੋਲਦੀ ਆ, ਉਹਦਾ ਫੋਨ ਆਇਆ ਸੀ। ਪਰ ਮੈਂ ਉਹਨਾਂ ਤਿੰਨਾਂ ਨਾਲ ਗੱਲ ਕਰਦੇ ਹੋਏ ਸਿਰਫ ਇੱਕੋ ਗੱਲ ਕਹੀ ਸੀ ਕਿ ਮਾਫੀ ਦੀ ਜਿਹੜੀ ਗੱਲ ਆ, ਮਾਫੀ ਤਾਂ ਪੰਥ ਜਾਣਦਾ ਵਾ ਵੀ ਦੇਣੀ ਆ ਕਿ ਨਹੀਂ ਦੇਣੀ, ਪਰ ਚਲੋ ਬਚਨ ਕਰਾਓ ਉਸ ਬੱਚੀ ਨਾਲ ਵੀ ਅਸੀਂ ਬਚਨ ਕਰਦੇ ਹਾਂ, ਚਲੋ ਦੇਖਦੇ ਹਾਂ ਵੀ ਉਹਦੀ ਕੀ ਮਨੋਦਸ਼ਾ ਵਾ, ਕਿ ਕੀ ਉਹਨੇ ਜਾਣ ਬੁੱਝ ਕੇ ਕੀਤਾ ਵਾ ਜਾਂ ਅਣਜਾਣੇ ਚ ਹੋ ਗਿਆ ਜਾਂ ਕਿੱਦਾਂ ਦੀ ਉਹਦੀ, ਮਤਲਬ ਦੇਖਦੇ ਹਾਂ ਗੱਲ ਕਰਕੇ। ਪਰ ਉਸ ਕੁੜੀ ਦੇ ਵੱਲੋਂ ਗੱਲ ਨਹੀਂ ਕੀਤੀ ਗਈ। ਪਰ ਹੁਣ ਜਿਹੜੀ ਉਹਦੀ ਮਾਫੀਨਾਮੇ ਦੀ ਵੀਡੀਓ ਆਈ ਆ, ਮੈਂ ਹੈਰਾਨ ਹੋ ਗਿਆ ਉਹਦੀ ਮਾਫੀ ਦੀ ਵੀਡੀਓ ਵੇਖ ਕੇ ਵੀ ਮਾਫੀ ਨਹੀਂ ਮੰਗ ਰਹੀ ਉਹ। ਮਾਫੀ ਤਾਂ ਹੁੰਦੀ ਆ ਸਿੱਧੀ ਸਪਸ਼ਟ ਕਿ ਮੇਰੇ ਕੋਲੋਂ ਗਲਤੀ ਹੋ ਗਈ ਤੇ ਮੈਨੂੰ ਮਾਫ ਕਰ ਦਿਓ, ਮੈਂ ਅੱਗੇ ਤੋਂ ਇਦਾਂ ਨਹੀਂ ਕਰੂੰਗੀ। ਇਹ ਤਾਂ ਹੋਈ ਮਾਫੀ। ਬਟ ਉਹ ਕੀ ਕਰ ਰਹੀ ਆ? ਉਹ ਕਹਿ ਰਹੀ ਆ ਕਿ ਮੈਨੂੰ ਕ੍ਰਿਟੀਸਾਈਜ਼ ਕੀਤਾ ਗਿਆ, ਉਹ ਕਹਿ ਰਹੀ ਆ ਕਿ ਮੈਨੂੰ ਡਰਾਇਆ ਗਿਆ, ਮੈਨੂੰ ਧਮਕੀਆਂ ਮਿਲੀਆਂ, ਇਦਾਂ ਦੀ ਨਹੀਂ ਹੁੰਦੀ ਕਮਿਊਨਿਟੀ, ਇਦਾਂ ਦੇ ਕੁਝ ਕਰਕੇ, ਯਾਨੀ ਕਿ ਉਹ ਇੱਕ ਤਰ੍ਹਾਂ ਦਾ ਇਲਜ਼ਾਮ ਸਿੱਖਾਂ ਦੇ ਉੱਤੇ ਹੀ ਥੋਪ ਦਿੱਤਾ ਉਹਨੇ ਵੀ ਵੀ ਮੈਂ ਤਾਂ ਚਲੋ ਜਿਹੜੀ ਗਲਤੀ ਕੀਤੀ ਕੀਤੀ ਕਹਿੰਦੀ, ਪਰ ਮੈਨੂੰ ਇਸ ਤਰੀਕੇ ਨਾਲ ਟਰੀਟ ਕੀਤਾ ਗਿਆ ਵਾ ਤੇ ਮੈਨੂੰ ਬੜਾ ਡਰਾਇਆ ਗਿਆ ਵਾ, ਮੈਨੂੰ ਧਮਕਾਇਆ ਗਿਆ ਵਾ। ਸੋ ਕਹਿਣ ਦਾ ਮੇਰਾ ਭਾਵ ਆ ਵੀ ਉਹ ਮਾਫੀ ਨਹੀਂ ਮੰਗੀ ਉਹਨੇ, ਉਹਨੇ ਮਾਫੀ ਮੰਗਣ ਦੀ ਆੜ ਦੇ ਵਿੱਚ ਸਿੱਖਾਂ ਨੂੰ ਹੀ ਬਦਨਾਮ ਕੀਤਾ ਵੀ ਮੈਨੂੰ ਜੀ ਅਖੇ ਧਮਕੀਆਂ ਆਈਆਂ ਨੇ, ਮੈਨੂੰ ਮਾਰਨ ਦੀਆਂ ਧਮਕੀਆਂ ਤੇ ਮਿਲੀਆਂ ਨੇ ਸਿੱਖਾਂ ਦੇ ਵੱਲੋਂ ਫੋਨ ਕਰ ਕਰਕੇ। ਪਹਿਲੀ ਗੱਲ ਤਾਂ ਬੀਬੀ ਤੂੰ ਫੋਨ ਤੇ ਗੱਲ ਹੀ ਨਹੀਂ ਕੀਤੀ ਕਿਸੇ ਦੇ ਨਾਲ, ਜਿੰਨਾ ਕੁ ਸਾਡੀ ਨੌਲੇਜ ਦੇ ਵਿੱਚ ਆ। ਇੰਨਾ ਹੰਕਾਰ ਆ ਤੇਰੇ ਅੰਦਰ। ਜੇ ਤੇਰੇ ਅੰਦਰ ਮਾਸਾ ਵੀ ਡਰ ਭਾਵਨਾ ਜਾਂ ਡਰ ਜਾਂ ਇਸ ਗੱਲ ਦਾ ਡਰ ਹੁੰਦਾ ਵੀ ਤੂੰ ਗਲਤ ਕੀਤਾ ਤੇ ਤੂੰ ਸ਼ਾਇਦ ਗੱਲ ਕਰਦੀ ਜ਼ਰੂਰ ਕਿਸੇ ਨਾ ਕਿਸੇ ਕੋਲ। ਮੈਂ ਇਕੱਲੇ ਨੇ ਮੈਂ ਤਾਂ ਕੋਈ ਕਾਲ ਨਹੀਂ ਕੀਤੀ, ਮੈਨੂੰ ਕਾਲਾਂ ਆਈਆਂ, ਪਰ ਜਿਹੜੇ ਸਾਡੇ ਸਿੰਘਾਂ ਨੇ ਜਾਂ ਹੋਰ ਸਿੰਘਾਂ ਨੇ ਫੋਨ ਕੀਤੇ, ਜਿਹੜਾ ਨੰਬਰ ਇਹਦੇ ਇੰਸਟਾਗ੍ਰਾਮ ਦੇ ਉੱਤੇ ਫਲੈਸ਼ ਆ, ਉਹਦੇ ਵਿੱਚ ਇਹਦੇ ਵੱਲੋਂ ਕਿਸੇ ਨਾਲ ਗੱਲ ਨਹੀਂ ਕੀਤੀ ਗਈ, ਉਹਦੇ ਵੱਲੋਂ ਕਿਸੇ ਦੇ ਨਾਲ ਗੱਲ ਨਹੀਂ ਕੀਤੀ ਗਈ। ਬਸ ਉਹਦੇ ਜਿਹੜੇ ਵੀ ਕੋਈ ਇਹਦੇ ਕੁਲੀਗ ਜਾਂ ਜਿਹੜੇ ਵੀ ਕੋਈ ਇਹਦੇ ਭੈਣ ਭਰਾ ਹੋਣਗੇ, ਉਹਨਾਂ ਵੱਲੋਂ ਹੀ ਗੱਲ ਕੀਤੀ ਜਾਂਦੀ ਰਹੀ ਆ ਤੇ ਉਹਨਾਂ ਵੱਲੋਂ ਮਾਫੀ ਦੀ ਗੱਲ ਕੀਤੀ ਜਾਂਦੀ ਰਹੀ। ਬਟ ਹੁਣ ਉਹ ਵੀਡੀਓ ਤੁਸੀਂ ਦੇਖੀ ਹੋਊਗੀ ਸ਼ਾਇਦ, ਜਿਸ ਵੀਡੀਓ ਦੇ ਵਿੱਚ ਇਹ ਬੀਬੀ ਜਿਹੜੀ ਆ ਉਹ ਮਾਫੀ ਦੀ ਗੱਲ ਕਰ ਰਹੀ ਆ, ਪਰ ਮਾਫੀ ਦੀ ਆੜ ਦੇ ਵਿੱਚ ਉਸ ਬੀਬੀ ਵੱਲੋਂ ਇੱਕ ਤਰੀਕੇ ਦੇ ਨਾਲ ਜਿਹੜਾ ਵਾ ਉਹ ਬਦਨਾਮ ਕੀਤਾ ਜਾ ਰਿਹਾ ਸਿੱਖਾਂ ਨੂੰ। ਪਰ ਗੱਲ ਹੁਣ ਇੱਥੇ ਸਭ ਤੋਂ ਵੱਡੀ ਇਹ ਆ ਵੀ ਕੋਈ ਵੀ ਉੱਠਦਾ ਵਾ, ਇਦਾਂ ਦੀ ਮਾੜੀ ਕਰਤੂਤ ਕਰਦਾ ਤੇ ਕਰਕੇ ਕਰਤੂਤ ਤੇ ਮੁੜ ਕੇ ਭੋਲਾ ਜਿਹਾ ਮੂੰਹ ਬਣਾ ਕੇ ਇਹ ਲੋਕ ਮਾਫੀ ਮੰਗ ਲੈਂਦੇ ਨੇ। ਪਹਿਲੀ ਗੱਲ ਤਾਂ ਇਹ ਵੀ ਕੀ ਉਹਨੂੰ ਨਹੀਂ ਪਤਾ, ਇਸ ਗੱਲ ਦਾ ਪਤਾ ਨਹੀਂ ਆ, ਪਤਾ ਨਾ ਹੋਵੇ ਏਡੀ ਕਿਹੜੀ ਗੱਲ ਆ ਵੀ ਬੀਬੀ ਜਿੱਥੇ ਆ ਕੇ ਇਹ ਕੁਕਰਮ ਕਰ ਰਹੀ ਆ, ਇਹ ਕੰਮ ਕਰ ਰਹੀ ਆ, ਉਹ ਕਿੰਨਾ ਪਵਿੱਤਰ ਸਥਾਨ ਆ। ਹਮੇਸ਼ਾ ਅਸੀਂ ਜਿਹੜੇ ਸਿੱਖ ਆ ਉਹ ਸਾਂਝੀਵਾਲਤਾ ਦੀ ਗੱਲ ਕਰਦੇ ਆ, ਹਰੇਕ ਨੂੰ ਉੱਥੇ ਆਉਣ ਦਾ, ਨਤਮਸਤਕ ਹੋਣ ਦਾ ਜਿਹੜਾ ਵਾ ਉਹ ਸੱਦਾ ਵਾ। ਚਾਰ ਦਰਵਾਜ਼ੇ ਨੇ, ਸਾਰੇ ਵਰਨਾਂ ਲਈ ਖੁੱਲੇ ਨੇ। ਇਹ ਗੱਲਾਂ ਅਸੀਂ ਕਰਦੇ ਹਾਂ ਤੇ ਸਾਡੀ ਮਰਿਆਦਾ, ਸਾਡੇ ਸਿਧਾਂਤ ਵੀ ਨੇ। ਉੱਥੇ 24 ਘੰਟੇ ਲੰਗਰ ਚੱਲਦਾ ਜੋ ਹਰ ਇੱਕ ਧਰਮ, ਹਰ ਜਾਤ, ਹਰ ਮਨੁੱਖ ਦੇ ਲਈ ਹੈ। ਪਰ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਇਹ ਲੋਕ ਇਹ ਕੁਝ ਕਰਦੇ ਨੇ, ਜੋ ਕੰਮ ਇਹ ਕਰਦੇ ਨੇ, ਜੋ ਗੱਲਾਂ ਇਹ ਕਰਦੇ ਨੇ, ਹੁਣ ਆਹ ਉਹਦੀ ਮਾਫੀ ਆ ਕੁੜੀ ਦੀ।
दिल्ली आई थी अवार्ड लेने मुझे।
ਤੁਸੀਂ ਇਹਦੇ ਵਿੱਚ ਇਹ ਗੱਲ ਜਿਹੜੀ ਆ ਇਹ ਸੁਣਿਓ ਵੀ ਜਦੋਂ ਇਹਨੇ
ध्यान रखूंगी, मुझे रूल्स नहीं पता थे। मैं इमोशन।
में बह गई थी, पर
ਪਰ ਇਹਨੇ ਕੁੜੀ ਨੇ ਇਹ ਗੱਲ ਜਿਹੜੀ ਕਹੀ, ਵੇਖੋ,
मेरा जो फेवरेट आसन है शीर्षासन, जो मैं हर जगह करती हूँ, वो उनके लिए, उनको thank you बोलने के लिए किया था, नहीं कि किसी के सेंटिमेंट्स को हर्ट करने के लिए। मेरी ऐसी कोई इंटेंट नहीं था।
ਇਹ ਸੁਣੋ ਤੁਸੀਂ, ਇਹ ਬਹੁਤ ਜ਼ਰੂਰੀ ਗੱਲ ਆ ਤੁਹਾਡੇ ਸੁਣਨ ਵਾਲੀ ਆ।
मुझे इतना बुरा लग रहा है कि आपको बुरा लगा है, प्लीज़ मुझे माफ़ कर देना। मेरा ऐसा किसी भी संप्रदाय को या किसी भी रिलीजियस इंस्टीट्यूशन को हर्ट करने का मेरा कोई इंटेंशन नहीं था।
ਆ ਇਹਨੇ ਮਾਫੀ ਮੰਗੀ ਆ, ਠੀਕ ਆ।
बहुत गलत तरीके से मुझे परसीव किया गया है।
ਆ ਸੁਣੋ,
मुझे इतनी सारी धमकियाँ आ रही है, मारने की धमकियाँ आ रही है, मुझे गंदी गंदी गालियाँ आ रही है। मैं सिर्फ इतना कहना चाहती हूँ कि कोई भी धर्म ये नहीं सिखाता कि आप किसी को इतना अपमानित करो, उनकी गलती हो तो माफ कर देना चाहिए। मैं तहे दिल से।
ਕੋਈ ਧਰਮ ਇਹ ਨਹੀਂ ਕਹਿੰਦੀ ਸਿਖਾਉਂਦਾ ਵੀ ਤੁਸੀਂ ਕਿਸੇ ਨੂੰ ਅਪਮਾਨਿਤ ਕਰੋ, ਕਿਸੇ ਹਨਾ ਕਿਸੇ ਨੂੰ ਅਪਮਾਨਿਤ ਕਰੋ, ਬਿਲਕੁਲ ਨਹੀਂ ਸਿਖਾਉਂਦਾ। ਸਾਨੂੰ ਤਾਂ ਬਿਲਕੁਲ ਨਹੀਂ ਸਿਖਾਉਂਦਾ ਕਿ ਖਾਸ ਕਰਕੇ ਧੀ ਭੈਣ ਪ੍ਰਤੀ ਜਿਹੜੀ ਸਾਡੀ ਸੋਚ, ਸਾਡੀ ਵਿਚਾਰਧਾਰਾ ਬੜੀ ਉੱਚੀ ਤੇ ਸੁੱਚੀ ਹੈ ਸਿੱਖਾਂ ਦੀ। ਪਰ ਜੇ ਕੋਈ ਧਰਮ ਇਹ ਨਹੀਂ ਸਿਖਾਉਂਦਾ ਵੀ ਕਿਸੇ ਨੂੰ ਅਪਮਾਨਿਤ ਨਾ ਕੀਤਾ ਜਾਵੇ, ਤੈਨੂੰ ਥੋੜਾ ਜਿਹਾ ਅਪਮਾਨਿਤ ਕਰਤਾ ਤੇ ਤੈਨੂੰ ਬਹੁਤ ਜ਼ਿਆਦਾ ਬੀਬਾ ਦੁੱਖ ਲੱਗਾ ਤੇ ਤੂੰ ਮਾਫੀ ਮੰਗਣ ਦੀ ਆੜ ਦੇ ਵਿੱਚ ਉਹ ਪਿੱਟ ਸਿਆਪਾ ਤਾਂ ਕਰਨ ਲੱਗ ਗਈ। ਪਰ ਜੋ ਤੂੰ ਕੀਤਾ ਜਾਂ ਤੇਰੇ ਵਰਗੇ ਲੋਕ ਜੋ ਕਰਦੇ ਨੇ ਇੱਥੇ ਆ ਕੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਧਾਰਮਿਕ ਸਥਾਨਾਂ ਤੇ ਜਾਂ ਕਰਕੇ, ਕੀ ਉਹ ਜਾਇਜ਼ ਆ? ਉਹ ਸਹੀ ਆ? ਅਸਲ ਵਿੱਚ ਸਾਡੀਆਂ ਕਮਜ਼ੋਰੀਆਂ ਨੇ। ਮੈਂ ਹਮੇਸ਼ਾ ਇਹ ਗੱਲ ਕਹਿੰਦਾ ਹੁੰਦਾ ਵਾਂ ਵੀ ਸਾਡੀਆਂ ਕਮਜ਼ੋਰੀਆਂ ਨੇ, ਅਸੀਂ ਜਿਹੜਾ ਵਾ ਉਹ ਬਹੁਤ ਜਲਦੀ ਜਿਹੜਾ ਵਾ ਉਹ ਪਸੀਜ ਜਾਂਦੇ ਆ, ਬਹੁਤ ਜਲਦੀ ਅਸੀਂ ਕੁਆਇਟਲੀ ਜਿਹੜਾ ਵਾ ਉਹ ਗੱਲ ਨੂੰ ਲੈ ਲੈਂਦੇ ਆ ਤੇ ਉਹਨੂੰ let go ਕਰ ਦਿੰਦੇ ਆ। ਇਹ ਸਾਡੇ 'ਚ ਕਮੀ ਆ। ਠੀਕ ਆ, ਬਿਰਤੀ ਹੋਣੀ ਚਾਹੀਦੀ ਆ, ਭਾਵਨਾ ਹੋਣੀ ਚਾਹੀਦੀ ਆ, ਇਹ ਭਾਵਨਾ ਬਹੁਤ ਵਧੀਆ ਵਾ। ਕਿਸੇ ਨੂੰ ਮਾਫ ਕਰਨਾ ਬਹੁਤ ਵੱਡੀ ਗੱਲ ਆ। ਕਿਸੇ ਦੀ ਗਲਤੀ ਜੇ ਕਿਸੇ ਨੇ ਕੀਤੀ ਆ ਤੇ ਉਸ ਗਲਤੀ ਨੂੰ ਜੇ ਉਹ ਰਿਅਲਾਈਜ਼ ਕਰ ਰਿਹਾ ਵਾ, ਮੰਨ ਰਿਹਾ ਵਾ, ਤੇ ਉਹਨੂੰ ਮਾਫ ਕਰ ਦੇਣਾ ਬਹੁਤ ਵੱਡੀ ਗੱਲ ਆ, ਇਹ 'ਚ ਕੋਈ ਦੋ ਰਾਵਾਂ ਨਹੀਂ। ਪਰ ਜੇਕਰ ਕੋਈ ਗਲਤੀ ਬਾਰ-ਬਾਰ ਕੀਤੀ ਜਾਂਦੀ ਹੋਵੇ ਤੇ ਕੀ ਇਸ ਬੀਬੀ ਨੂੰ ਪਹਿਲਾਂ ਨਹੀਂ ਪਤਾ ਹੋਊਗਾ ਕਿ ਇਸ ਧਾਰਮਿਕ ਅਸਥਾਨ ਦੀ ਕੀ ਮਹੱਤਤਾ? ਐਡੀ ਗੱਲ ਤਾਂ ਹੈ ਹੀ ਨਹੀਂ ਵੀ ਇਹਨੂੰ ਨਾ ਪਤਾ ਹੋਵੇ। ਜਿਹੜੀ ਕਹਿੰਦੀ ਮੈਂ ਆਲ ਵਰਲਡ ਟਰੈਵਲ ਕਰਦੀ ਹਾਂ, ਦੁਨੀਆ ਤੇ ਟਰੈਵਲ ਕਰਦੀ ਹਾਂ, ਤੇ ਜੇ ਟਰੈਵਲ ਕਰਦੀ ਆ ਤੇ ਇਹਨੂੰ ਸਿੱਖ ਧਰਮ ਦੇ ਬਾਰੇ, ਜੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਆਈ ਆ, ਮਤਲਬ ਇਹਨੂੰ ਪਤਾ ਹੋਊਗਾ ਨਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਰੇ, ਸਿੱਖਾਂ ਦੇ ਬਾਰੇ, ਮਰਿਆਦਾ ਦੇ ਬਾਰੇ, ਸਿਧਾਂਤਾਂ ਦੇ ਬਾਰੇ। ਐਡੀ ਗੱਲ ਤਾਂ ਹੈ ਨਹੀਂ। ਸੋ ਇਸ ਕਰਕੇ ਪਹਿਲਾਂ ਤਾਂ ਸਾਨੂੰ ਫੈਸਲਾ ਕਰਨਾ ਪਊਗਾ ਵੀ ਅਸੀਂ ਕਿੱਥੇ ਸਟੈਂਡ ਕਰਦੇ ਹਾਂ। ਜੇ ਤਾਂ ਅਸੀਂ ਇਸੇ ਤਰ੍ਹਾਂ ਮਾਫੀਆਂ ਦਿੰਦੇ ਰਹੇ ਵੀ ਲਓ ਜੀ ਕੋਈ ਗੱਲ ਨਹੀਂ, ਬੱਚੀ ਆ, ਗਲਤੀ ਹੋ ਗਈ ਤੇ ਮਾਫੀ ਮੰਗ ਲਈ, ਫਿਰ ਤੇ ਠੀਕ ਆ। ਫਿਰ ਤੇ ਕੱਲ ਨੂੰ ਚੜ ਚੜ ਕੇ ਆਉਣਗੇ ਇੱਥੇ, ਬਹੁਤ ਕੁਝ ਕਰਨਗੇ। ਹਜੇ ਤਾਂ ਹੋਇਆ ਵੀ ਆ, ਬੇਅਦਬੀ ਕਰਨ ਵੀ ਤਾਂ ਆਇਆ ਸੀਗਾ, ਉਹਨੂੰ ਕਿਉਂ ਨਹੀਂ ਮਾਫ ਕੀਤਾ ਆਪਾਂ? ਫਿਰ ਤਾਂ ਆਪਾਂ ਉਹਨੂੰ ਵੀ ਮਾਫ ਕਰ ਦਿੰਦੇ।
ਇਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਬਣਦਾ ਵੀ ਸਖਤ ਕਾਰਵਾਈ ਇਸ ਬੀਬੀ ਤੇ ਕੀਤੀ ਜਾਵੇ। ਅਗਲਿਆਂ ਦੇ ਵਾਸਤੇ ਇਹ ਜਿਹੜੀ ਵਾ ਉਹ ਇੱਕ ਉਦਾਹਰਣ ਸੈੱਟ ਹੋਵੇ, ਜਦੋਂ ਇਹਨੂੰ ਕੋਰਟ ਵਿੱਚ ਆ ਕੇ ਖੜਨਾ ਪਵੇ, ਉੱਥੇ ਆ ਕੇ ਤੇ ਬਾਅਦ ਦੇ ਵਿੱਚ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਖੜ ਕੇ ਆ ਕੇ ਸੰਗਤੀ ਰੂਪ ਦੇ ਵਿੱਚ ਇਹ ਮਾਫੀ ਮੰਗਦੀ ਹੈ, ਜੇਕਰ ਤੇ ਉਹ ਪ੍ਰਵਾਨ ਹੋਵੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਾਂ ਪ੍ਰਵਾਨ ਹੋਵੇ ਪੰਥ ਨੂੰ, ਤੇ ਮੈਂ ਨਹੀਂ ਕਹਿੰਦਾ ਕਿ ਮਾਫ ਕਰ ਦਿਓ, ਪਰ ਜੇ ਪ੍ਰਵਾਨ ਹੋਵੇ ਤੇ ਫਿਰ ਉਹ ਇਸ ਤਰ੍ਹਾਂ ਮਾਫੀ ਨਹੀਂ ਵੀ ਘਰੇ ਬਹਿ ਕੇ ਮਾਫੀ ਮੰਗ ਲਈ, ਤੇ ਮਾਫੀ ਵੀ ਮੰਗਦਿਆਂ ਮੰਗਦਿਆਂ ਕ੍ਰਿਟਿਸਾਈਜ਼ ਵੀ ਸਾਨੂੰ ਹੀ ਕਰਤਾ, ਸਾਨੂੰ ਹੀ ਕਹਿ ਦਿੱਤਾ ਵੀ ਇਹ ਸਾਨੂੰ ਧਮਕੀਆਂ ਦਿੰਦੇ ਨੇ ਸਿੱਖ, ਮਾਰਨ ਦੀਆਂ ਗੱਲਾਂ ਕਰਦੇ ਨੇ, ਗਾਲਾਂ ਕੱਢਦੇ ਨੇ। ਬੀਬਾ ਮੈਨੂੰ ਨਹੀਂ ਲੱਗਦਾ ਵੀ ਪਹਿਲੀ ਗੱਲ ਕਿਸੇ ਨੇ ਗਾਲ ਕੱਢੀ ਹੋਊਗੀ, ਪਰ ਜੇ ਕੱਢੀ ਹੋਊਗੀ ਤੇ ਫੁੱਲ ਨਹੀਂ ਪਾਉਣੇ ਕਿਸੇ ਨੇ ਵੀ। ਜੇ ਕਿਸੇ ਨੇ ਵੇਸ਼ ਦੇ ਵਿੱਚ, ਗੁੱਸੇ ਦੇ ਵਿੱਚ ਇਹ ਗੱਲ ਕਹਿਤੀ ਹੋਊਗੀ ਮਾਰਨ ਦੀ, ਤੇ ਮੈਨੂੰ ਲੱਗਦਾ ਨਹੀਂ ਹੈ ਕਿਸੇ ਨੇ ਨਾ ਕੀਤੀ, ਹੋ ਸਕਦਾ ਕਹਿ ਦਿੱਤੀ ਹੋਵੇ, ਕੋਈ ਵੱਡੀ ਗੱਲ ਨਹੀਂ, ਕਿਉਂਕਿ ਬਹੁਤ ਜ਼ਿਆਦਾ ਸਤਿਕਾਰ ਆ ਸਾਡੇ ਵਾਸਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ, ਤੇ ਆਲਰੇਡੀ ਸਾਡੀਆਂ ਭਾਵਨਾਵਾਂ ਬਹੁਤ ਜ਼ਿਆਦਾ ਆਹਿਤ ਨੇ। ਪਹਿਲਾਂ ਹੀ ਸਾਡੀਆਂ ਜਿਹੜੀਆਂ ਭਾਵਨਾ ਨੇ ਉਹ ਬਹੁਤ ਜ਼ਿਆਦਾ ਭੜਕੀਆਂ ਹੋਈਆਂ ਨੇ। ਪਹਿਲਾਂ ਹੀ ਸਾਡੀਆਂ ਭਾਵਨਾਵਾਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਰੋਂਦੀਆਂ ਗਈਆਂ ਨੇ। ਬਹੁਤ ਜ਼ਿਆਦਾ ਸਾਨੂੰ ਬਾਰ-ਬਾਰ ਪ੍ਰਵੋਕ ਕੀਤਾ ਜਾਂਦਾ ਵਾ, ਕੀਤਾ ਗਿਆ ਵਾ, 84 ਦੇ ਵਿੱਚ ਕੀਤਾ ਗਿਆ, ਸਾਡੇ ਤਖਤ ਢਾਏ ਗਏ। ਇਸ ਕਰਕੇ ਇਹ ਗੱਲ ਨੂੰ ਕਿਸੇ ਦੇ ਵੱਲੋਂ ਛੋਟੀ ਜਿਹੀ ਤਰੀਕੇ ਨਾਲ ਲੈ ਲੈਣਾ, ਲਾਈਟਲੀ ਜਿਹਾ ਲੈ ਲੈਣਾ ਤੇ ਉਹ ਇਹ ਗੱਲ ਕਰ ਦੇਣੀ ਵੀ ਬਿਲਕੁਲ ਵੀ ਚਲੋ ਕੋਈ ਗੱਲ ਨਹੀਂ, ਬੱਚੀ ਨੇ ਗਲਤੀ ਕਰਤੀ, ਤੇ ਮੈਨੂੰ ਲੱਗਦਾ ਇਹ ਬੜੀ ਵੱਡੀ ਮੂਰਖਤਾ ਹੀ ਹੋਊਗੀ ਸਾਡੇ ਵਾਸਤੇ, ਜੇਕਰ ਸਾਡੀਆਂ ਜਿਹੜੀ ਸੰਸਥਾ ਜਿਹੜੀ ਆ ਉਹ ਇਸ ਗੱਲ ਨੂੰ ਜਿਸ ਤਰ੍ਹਾਂ ਲੈ ਲੈਂਦੀ ਆ ਵੀ ਠੀਕ ਉਹਨੇ ਮਾਫੀ ਮੰਗ ਲਈ ਆ। ਨਹੀਂ, ਬਿਲਕੁਲ ਮਾਫੀ ਨਹੀਂ ਮੰਗੀ ਉਹਨੇ, ਇਹ ਮਾਫੀ ਨਹੀਂ ਹੈਗੀ। ਉਹਨੇ ਮਾਫੀ ਦੀ ਆੜ ਦੇ ਵਿੱਚ ਸਾਨੂੰ ਹੀ ਬਦਨਾਮ ਕੀਤਾ ਸਿੱਖਾਂ ਨੂੰ। ਮਾਫੀ ਤਾਂ ਬੜੀ ਕਲੀਅਰ ਕੱਟ ਹੋਣੀ ਚਾਹੀਦੀ ਸੀ। ਜੇਕਰ ਉਹਨੂੰ ਕਿਸੇ ਨੇ ਥ੍ਰੈਟ ਕਰ ਹੀ ਦਿੱਤਾ, ਮੈਂ ਨਹੀਂ ਕਹਿੰਦਾ, ਚਲੋ ਮੰਨ ਲਿਆ ਇੰਸਟਾਗ੍ਰਾਮ ਦੇ ਉੱਤੇ ਉਹਨੂੰ ਕਿਸੇ ਨੇ ਥ੍ਰੈਟ ਕਰਤਾ ਹੋਊਗਾ, ਕਿਸੇ ਨੇ ਜਜ਼ਬਾਤ 'ਚ ਆ ਕੇ ਕੋਈ ਧਮਕੀ ਕਹਿ ਦੇਤੀ ਹੋਊਗੀ, ਵੀ ਜਜ਼ਬਾਤੀ ਹੋ ਕੇ ਕਹਿ ਦਿੰਦਾ ਬੰਦਾ, ਪਰ ਉਹ ਤਾਂ ਗੱਲ ਉਹਨੂੰ ਪਾਸੇ ਰੱਖਣੀ ਚਾਹੀਦੀ ਸੀ, ਉਹਨੂੰ ਆਪਣੀ ਗਲਤੀ ਵੇਖਣੀ ਚਾਹੀਦੀ ਸੀਗੀ। ਸਾਨੂੰ ਇਹਦੇ ਵਾਸਤੇ ਸਖਤ ਹੋਣਾ ਪਊਗਾ, ਖਾਸ ਕਰਕੇ ਸਾਡੇ ਗੁਰਸਥਾਨਾਂ ਦੇ ਸਤਿਕਾਰ ਦੇ ਲਈ। ਜੇ ਅਸੀਂ ਆਪਣੇ ਗੁਰਸਥਾਨਾਂ ਦੇ ਸਤਿਕਾਰ ਵਾਸਤੇ ਸਖਤ ਨਹੀਂ ਹੁੰਦੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤਾਂ ਬਹੁਤ ਗੱਲਾਂ ਛੋਟੀਆਂ ਰਹਿ ਜਾਣਗੀਆਂ, ਇਸ ਤੋਂ ਵੱਡੇ ਹਮਲੇ ਹੋਣਗੇ। ਹੋ ਰਹੇ ਨੇ ਵੈਸੇ ਤਾਂ, ਅੱਜ ਹੀ ਹੋਈ ਆ, ਅੱਜ ਹੀ ਗੁਟਕਾ ਸਾਹਿਬ ਪਾੜ ਕੇ ਇੱਕ ਬੀਬੀ ਵੱਲੋਂ ਸੱਚਖੰਡ ਉੱਥੇ ਬਾਬਾ ਬੁੱਢਾ ਸਾਹਿਬ ਦੇ ਸਥਾਨ ਦੇ ਉੱਤੇ ਕਹਿੰਦੇ ਪਾੜ ਕੇ ਸੁੱਟ ਦਿੱਤਾ ਗਿਆ ਵਾ। ਲੁਧਿਆਣੇ 'ਚ ਇੱਕ ਬੇਅਦਬੀ ਹੋ ਗਈ ਆ, ਇੱਕ ਦਿਨ ਦੇ ਵਿੱਚ ਹੀ ਦੋ ਤਿੰਨ ਇੰਸੀਡੈਂਟਸ ਲਗਾਤਾਰ ਹੀ ਹਫ਼ਤੇ 'ਚ ਹੋ ਗਏ ਨੇ ਤੇ ਹੋ ਰਹੇ ਨੇ ਲਗਾਤਾਰ। ਕਿਉਂ? ਕਿਉਂਕਿ ਸਰਕਾਰਾਂ ਵੱਲੋਂ ਕੋਈ ਸਖਤ ਕਾਨੂੰਨ ਨਹੀਂ ਹੈਗੇ। ਮੈਂ ਪਰਸੋਂ ਖਬਰ ਪੜ੍ਹ ਰਿਹਾ ਸੀ ਵੀ ਪਾਕਿਸਤਾਨ ਦੇ ਵਿੱਚ ਕਿਸੇ ਨੇ ਕੁਰਾਨ ਦੀ ਬੇਅਦਬੀ ਕੀਤੀ ਤੇ ਪੁਲਿਸ ਚੱਕ ਕੇ ਉਹਨੂੰ ਥਾਣੇ ਲੈ ਗਈ। ਲੋਕਾਂ ਨੇ ਥਾਣੇ ਦੇ ਉੱਤੇ ਹੀ ਅਟੈਕ ਕਰਕੇ ਉਸ ਥਾਣੇ ਦੇ ਵਿੱਚ ਉਸ ਦੋਸ਼ੀ ਨੂੰ ਗੋਲੀ ਮਾਰਤੀ ਤੇ ਜਿਹੜਾ ਉਹਨੂੰ ਅਗਾੜੀ ਬਚਾਉਣ ਆਇਆ ਉਹਨੂੰ ਵੀ ਡਾਂਗ ਫੇਰੀ।
ਉਹਨਾਂ ਦੀ ਆਪਣੇ ਇਸ਼ਟ ਪ੍ਰਤੀ ਜਿਹੜੀ ਭਾਵਨਾ ਵਾ ਤੇ ਹੋਣੀ ਚਾਹੀਦੀ ਆ। ਹਰ ਇੱਕ ਦੀ ਆਪਣੇ ਇਸ਼ਟ ਪ੍ਰਤੀ ਜਿਹੜੀ ਭਾਵਨਾ ਵਾ ਉਹ ਹੋਣੀ ਚਾਹੀਦੀ ਆ। ਜੇ ਸਾਡੀ ਆਪਣੇ ਇਸ਼ਟ ਦੇ ਪ੍ਰਤੀ ਭਾਵਨਾ ਨਹੀਂ ਹੈਗੀ, ਸਤਿਕਾਰ ਨਹੀਂ ਹੈਗਾ ਗੁਰੂ ਦੇ ਪ੍ਰਤੀ, ਤੇ ਗੁਰੂ ਫਿਰ ਸਾਨੂੰ ਮੂੰਹ ਨਹੀਂ ਲਾਉਂਦਾ, ਫਿਰ ਗੁਰੂ ਵੀ ਸਾਡਾ ਕੁਝ ਨਹੀਂ ਸਵਾਰੂਗਾ। ਇਹ ਗੱਲ ਯਾਦ ਰੱਖਿਓ। ਜੇ ਸਾਡੇ ਮਨ 'ਚ ਗੁਰੂ ਦਾ ਸਤਿਕਾਰ ਨਹੀਂ ਹੈਗਾ, ਅਸੀਂ ਸਤਿਕਾਰ ਬਹਾਲ ਨਹੀਂ ਕਰ ਸਕਦੇ, ਫਿਰ ਗੁਰੂ ਵੀ ਸਾਡੇ ਕਾਰਜ ਨਹੀਂ ਸਵਾਰਦਾ। ਇਹ ਬਹੁਤ ਕਲੀਅਰ ਜਿਹੀ ਗੱਲ ਆ। ਇਹਨੂੰ ਕੋਈ ਕਿੱਦਾਂ ਮਰਜ਼ੀ ਲਈ ਜਾਵੇ, ਮੈਨੂੰ ਨਹੀਂ ਪਤਾ, ਪਰ ਜਿਹੜੀ ਮੇਰੀ ਭਾਵਨਾ ਵਾ ਐਜ ਏ ਸਿੱਖ ਹੋਣ ਦੇ ਨਾਤੇ, ਤਾਂ ਮੈਨੂੰ ਮੇਰੀ ਭਾਵਨਾ ਇਹ ਦਰਸਾਉਂਦੀ ਆ, ਦੱਸਦੀ ਆ ਕਿ ਜੇ ਮੈਂ ਆਪਣੇ ਸਤਿਕਾਰ ਨਹੀਂ ਕਰ ਸਕਦਾ ਗੁਰੂ ਦਾ ਤੇ ਆਪਣੇ ਗੁਰੂ ਦੇ ਸਤਿਕਾਰ ਲਈ ਕੁਝ ਨਹੀਂ ਕਰ ਸਕਦਾ, ਤੇ ਫਿਰ ਗੁਰੂ ਵੀ ਮੈਨੂੰ ਕੀ ਸਮਝੂਗਾ? ਫਿਰ ਜੇ ਬਾਪ ਦੀ ਬੱਚਾ ਜਿਹੜਾ ਵਾ ਉਹ ਆਪਣੇ ਦੀ ਇੱਜ਼ਤ ਨਾ ਕਰੂਗਾ, ਬਾਪ ਦਾ ਭਾਵ ਦੁਨਿਆਵੀ ਤਾਂ ਚਲੋ ਇੱਕ ਆਪਾਂ ਦੁਨਿਆਵੀ ਤਾਂ ਕਰਦੇ ਆ ਨਾ, ਦੁਨਿਆਵੀ ਤਾਂ ਆਪਾਂ ਨੂੰ ਪਰੇ ਉਹਨੂੰ ਗਾਲ ਕੱਢਦੇ ਤੇ ਮਾਰਨ ਤੱਕ ਜਾਂਦੇ ਆ ਵੀ ਤੂੰ ਕੌਣ ਹੁੰਦਾ ਮੇਰੇ ਪਿਓ ਨੂੰ ਗਾਲ ਕੱਢਣ ਵਾਲਾ। ਤੇ ਇਹ ਤਾਂ ਸਾਡਾ ਜਗਤ ਗੁਰੂ ਆ, ਜਾਗਤ ਜੋਤ ਹਾਜ਼ਰ ਨਾਜ਼ਰ, ਤੇ ਇਹ ਥਾਂ ਥਾਂ ਦੇ ਅੰਗ ਪਾੜ ਪਾੜ ਸੁੱਟੀ ਜਾਂਦੇ ਨੇ। ਕੋਈ ਯੋਗਾ ਕਰਦਾ ਆ ਕੇ, ਕੋਈ ਤਮਾਕੂ ਪਾਈ ਫਿਰਦਾ ਬੋਝੇ ਤੇ ਆ ਕੇ, ਕੋਈ ਬੇਅਦਬੀ ਕਰਨ ਆ ਜਾਂਦਾ, ਕੋਈ ਕਰਦਾ ਵਾ। ਤੇ ਅਸੀਂ ਕੀ ਕਰਦੇ ਆ? ਅਸੀਂ ਚਾਰ ਦਿਨ ਰੌਲਾ ਪਾਉਂਦੇ ਹਾਂ। ਹੁਣ ਤਾਂ ਬਹੁਤ ਸੌਖਾ ਜਿਹਾ ਹੋ ਗਿਆ ਕਿ ਫੇਸਬੁੱਕ ਦੇ ਉੱਤੇ ਕੋਈ ਪੋਸਟ ਆਉਂਦੀ ਆ ਬੇਅਦਬੀ ਦੀ, ਸਾਡੇ ਵਾਲੇ ਸਕਰੋਲ ਕਰ ਦਿੰਦੇ ਆ ਤਾਂਹ ਨੂੰ, ਤੇ ਬਸ ਕਹਾਣੀ ਖਤਮ, ਭੁੱਲ ਜਾਂਦੇ ਆ ਅਸੀਂ। ਸਰਕਾਰਾਂ ਤੇ ਇਹ ਆਸ ਰੱਖਦੇ ਆ ਕਿ 295 ਦੀਆਂ ਧਾਰਾਵਾਂ ਤੋਂ ਉੱਪਰ ਕੋਈ ਸਖਤ ਧਾਰਾਵਾਂ ਬਣਨਗੀਆਂ ਤੇ ਸਰਕਾਰਾਂ ਲਾਉਣਗੀਆਂ ਦੋਸ਼ੀਆਂ ਨੂੰ। ਕਿਸੇ ਵੀ ਇਸ਼ਟ ਦੀ ਬੇਅਦਬੀ ਹੋਵੇ, ਕਿਸੇ ਵੀ ਧਰਮ ਦੀ ਬੇਅਦਬੀ ਹੋਵੇ, ਕਿਉਂ ਨਹੀਂ ਸਰਕਾਰਾਂ ਸਖਤ ਕਾਨੂੰਨ ਬਣਾਉਂਦੀਆਂ? ਨਹੀਂ ਬਣਾਉਣੇ ਕਿਸੇ ਨੇ ਵੀ ਸਖਤ ਕਾਨੂੰਨ ਤੁਹਾਡੇ ਵਾਸਤੇ, ਖਾਸ ਕਰਕੇ ਸਿੱਖਾਂ ਲਈ। ਇਹ ਤੁਹਾਨੂੰ ਹੀ ਆਪਣੀ ਹੋਣੀ ਦਾ ਫੈਸਲਾ ਕਰਨਾ ਪੈਣਾ, ਤੇ ਹੋਣੀ ਦਾ ਫੈਸਲਾ ਇਸ ਤਰ੍ਹਾਂ ਨਹੀਂ ਹੋਣਾ ਕਿ ਜਿਸ ਤਰ੍ਹਾਂ ਹੁਣ ਅੱਜ ਇਹ ਬੀਬੀ ਨੇ ਕੀਤਾ ਤੇ ਇਹਨੇ ਮਾਫੀ ਮੰਗ ਲਈ ਤੇ ਇਹਨੂੰ ਅਸੀਂ ਮਾਫ ਕਰਤਾ ਵੱਡਾ ਦਿਲ ਕਰਕੇ, ਇਦਾਂ ਗੱਲ ਨਹੀਂ ਬਣਨੀ। ਸਾਨੂੰ ਸਖਤ ਹੋਣਾ ਪਊਗਾ ਆਪਣੇ ਇਸ਼ਟ ਦੇ ਸਤਿਕਾਰ ਦੇ ਵਾਸਤੇ, ਸਾਡੇ ਗੁਰ ਸਥਾਨਾਂ, ਧਾਰਮਿਕ ਸਥਾਨਾਂ ਦੇ ਸਤਿਕਾਰ ਵਾਸਤੇ, ਸਾਡੇ ਸ਼ਹੀਦਾਂ ਦੇ ਸਤਿਕਾਰ ਵਾਸਤੇ ਸਾਨੂੰ ਸਖਤ ਹੋਣਾ ਪਊਗਾ। ਕੋਈ ਉੱਠਦਾ ਵਾ ਸਾਡੇ ਸ਼ਹੀਦਾਂ ਨੂੰ ਗਾਲਾਂ ਕੱਢਦਾ। ਸੋ ਬਹੁਤ ਗੱਲਾਂ ਨੇ ਜਿਹੜੀਆਂ ਸਾਨੂੰ ਸੋਚਣੀਆਂ ਪੈਣਗੀਆਂ, ਸਮਝਣੀਆਂ ਪੈਣਗੀਆਂ, ਪਰ ਅਸੀਂ ਸੋਚਦੇ ਸਮਝਦੇ ਨਹੀਂ। ਕਿਉਂ? ਕਿਉਂਕਿ ਸਾਡੀਆਂ ਧੌਣਾਂ ਦੇ ਵਿੱਚ ਕਿੱਲੇ ਨੇ ਜਥੇਦਾਰੀਆਂ ਦੇ, ਸਾਡੀਆਂ ਧੌਣਾਂ 'ਚ ਕਿੱਲੇ ਨੇ ਚੌਧਰਾਂ ਦੇ। ਅਸੀਂ ਵੰਡੇ ਹੋਏ ਹਾਂ ਆਪਣੀਆਂ ਸੰਸਥਾਵਾਂ, ਸੰਪਰਦਾਵਾਂ, ਦਲ ਪੰਥਾਂ ਦੇ ਵਿੱਚ, ਜਥੇਬੰਦੀਆਂ 'ਚ ਵੰਡੇ ਹੋਏ ਹਾਂ। ਹਰ ਇੱਕ ਸਿੱਖ ਜਿਹੜਾ ਅੱਜ ਦੇ ਸਮੇਂ 'ਚ, ਪਹਿਲਾਂ ਕੀ ਹੁੰਦਾ ਸੀ ਨਾ, ਵੀ ਸਿੱਖ ਜਿਹੜਾ ਹੁੰਦਾ ਸੀ, ਇੱਕ ਸਿੱਖ ਦੂਜੇ ਸਿੱਖ ਦੇ ਅੱਗੇ ਹੁੰਦਾ ਹੁੰਦਾ ਸੀ, ਪਹਿਲਾਂ ਮੈਂ ਸ਼ਹੀਦ ਹੋਣਾ, ਪਹਿਲਾਂ ਮੈਂ ਸ਼ਹੀਦ ਹੋਣਾ, ਪੰਥ ਲਈ, ਕੌਮ ਲਈ, ਗੁਰੂ ਲਈ। ਹੁਣ ਕੀ ਹੁੰਦਾ? ਹੁਣ ਹਰ ਸਿੱਖ ਦੂਜੇ ਸਿੱਖ ਨੂੰ ਫੜ ਕੇ ਕੀ ਕਰ ਰਿਹਾ ਹੁੰਦਾ, ਪਹਿਲਾਂ ਤੂੰ ਮਰ ਤੇ ਮੈਂ ਕੁਰਸੀ ਮੱਲਾਂ। ਹੁਣ ਸਾਡੀ ਇਹ ਭਾਵਨਾ ਹੋ ਗਈ ਹੈ। ਜਿੱਦਣ ਸਾਡੇ ਅੰਦਰੋਂ ਇਹ ਭਾਵਨਾ ਖਤਮ ਹੋ ਜਾਊਗੀ ਨਾ, ਸਾਡੇ ਤੇ ਕੋਈ ਅਟੈਕ ਨਹੀਂ ਕਰੂਗਾ, ਕੋਈ ਹਮਲਾ ਨਹੀਂ ਕਰੂਗਾ, ਕੋਈ ਸਾਡੇ ਇਸ਼ਟ ਦੀ ਬੇਅਦਬੀ ਨਹੀਂ ਕਰੂਗਾ, ਕੋਈ ਆ ਕੇ ਇਸ ਤਰੀਕੇ ਦੇ ਨਾਲ ਕੋਝੀਆਂ ਹਰਕਤਾਂ ਨਹੀਂ ਕਰੂਗਾ। ਕੋਈ ਡਰ ਹੋਊਗਾ ਉਹਨਾਂ ਦੇ ਮਨ 'ਚ, ਭੈ ਹੋਊਗਾ ਵੀ ਇਹ ਜਾਗਦੇ ਨੇ।
ਜੇ ਤੇ ਉਹ ਸੱਚਮੁੱਚ ਆ ਫੋਟੋ, ਵੈਸੇ ਦੀ ਸੱਚ ਆ ਤਾਂ ਹੀ ਉਹਨੇ ਮਾਫੀ ਮੰਗ ਲਈ ਆ ਨਾ। ਕਿਉਂਕਿ ਕੁਛ ਵੀਰ ਸਾਡੇ ਕਹਿ ਰਹੇ ਨੇ ਕਿ ਵੀ ਉਹ ਐਡਿਟ ਆ ਜੀ। ਫਿਰ ਕਿੱਥੇ ਸੀ ਯਾਰ ਉੱਥੇ ਟਾਸਕ ਫੋਰਸ ਕਿੱਥੇ ਸੀਗੀ, ਉੱਥੇ ਸੇਵਾਦਾਰ ਕਿੱਥੇ ਸੀ ਬਰਛਿਆਂ ਵਾਲੇ? ਮੈਂ ਉੱਥੇ ਜਾਈਦਾ ਵਾ, ਮਹਾਰਾਜ ਕਦੀ ਕਦੀ ਲੈ ਜਾਂਦੇ ਆ ਉੱਥੇ ਦਰਸ਼ਨਾਂ ਵਾਸਤੇ, ਤੇ ਮੈਂ ਦੇਖਦਾ ਹੁੰਦਾ ਵੀ ਉਹ ਜਿਹੜੇ ਸਾਡੇ ਉੱਥੇ ਵੀਰ ਸੇਵਾਦਾਰ ਖੜੇ ਹੁੰਦੇ ਨੇ, ਬੜੇ ਐਕਟਿਵ ਦੇਖਦਾ ਹੁੰਦਾ ਮੈਂ ਕਈ ਵਾਰ ਉਹਨਾਂ ਨੂੰ। ਜੇ ਕੋਈ ਫੋਨ ਆਇਆ ਵੀ ਕੱਢਦਾ ਤੇ ਉਸ ਵੇਲੇ ਫੋਨ ਫੜ ਲੈਂਦੇ ਆ ਉੱਥੋਂ, ਮੈਂ ਕਾਫੀ ਵਾਰ ਦੇਖਿਆ ਵੀ ਆ। ਸੋ ਮੈਨੂੰ ਬੜਾ ਵਧੀਆ ਲੱਗਾ ਵੀ ਹਾਂ ਵੀ ਬਹੁਤ ਬਹੁਤ ਵਧੀਆ ਗੱਲ ਆ, ਜਿਹੜੇ ਸਾਡੇ ਬਰਛੇ ਵਾਲੇ ਭਾਊ ਆ ਉਹ ਵਧੀਆ ਡਿਊਟੀ ਨਿਭਾ ਰਹੇ ਨੇ। ਪਰ ਹੁਣ ਉਹ ਕਿਉਂਕਿ ਜੇ ਉਹ ਕੋਈ ਯੋਗਾ ਆਸਣ ਕੀਤਾ ਉਹਨੇ, ਸਿਰ ਪਰਨੇ ਵਾਲਾ ਜਿਹੜਾ ਤਾਂਹ ਨੂੰ ਸਿਰ ਕਰਕੇ ਕੀਤਾ ਉਹਨੇ, ਹਨਾ, ਸ਼ੀਸ਼ਾਸਨ ਜਿਹਨੂੰ ਕਹਿੰਦੇ ਆ, ਤੇ ਜੇ ਉਹ ਸ਼ੀਸ਼ਾਸਨ ਕੀਤਾ ਤੱਕ ਦੇ ਮੈਨੂੰ 4-5 ਮਿੰਟ ਤਾਂ ਲੱਗੇ ਹੋਣਗੇ ਉਹਨੂੰ ਕੁੜੀ ਨੂੰ। ਤੇ ਕਿੰਨੀ ਹੈਰਾਨਗੀ ਵਾਲੀ ਗੱਲ ਆ ਵੀ ਉਹਦੇ ਵਿੱਚ ਉਹ ਹੈ ਹੀ ਨਹੀਂ ਉੱਥੇ, ਉਹ ਕੋਈ ਆਇਆ ਨਾ 4-5 ਮਿੰਟ, ਫਿਰ ਉਹਨੇ ਦੂਜਾ ਬਾਅਦ ਚੋਂ ਸਮਾਧੀ ਲਾ ਕੇ ਵੀ ਬੈਠੀ ਰਹੀ ਕੁੜੀ ਉੱਥੇ। ਹੁਣ ਆਹ ਕੰਮ ਕਰਨ ਦੇ ਵਿੱਚ ਕੀ ਕਿ ਟਾਈਮ ਨਾ ਲੱਗਦਾ ਹੋਊਗਾ? ਮੈਨੂੰ ਤਾਂ ਨਹੀਂ ਲੱਗਦਾ ਵੀ ਟਾਈਮ ਨਾ ਲੱਗਦਾ ਹੋਊਗਾ, ਤਾਂ ਟਾਈਮ ਬਹੁਤ ਲੱਗ ਜਾਂਦਾ ਇਹਨਾਂ ਕੰਮਾਂ ਦੇ ਵਿੱਚ। ਜੇ ਕੋਈ ਸ਼ੀਸ਼ ਆਸਣ ਕੁੜੀ ਜਿਹੜੀ ਜਿਹਨੂੰ ਸ਼ੀਸ਼ ਆਸਣ ਕਹਿੰਦੇ ਨੇ, ਜੋ ਕੁੜੀ ਜਿਹੜੀ ਆ ਉਹ ਉਹਨੇ ਕੀਤਾ ਹੋਊਗਾ, ਉਹਦੇ ਵਿੱਚ 2-3 ਮਿੰਟ ਤਾਂ ਲੱਗੇ ਹੋਣਗੇ ਨਾ ਕੁੜੀ ਨੂੰ। ਤੇ 2-3 ਮਿੰਟ ਦੇ ਵਿੱਚ ਕੀ ਉੱਥੇ ਕੋਈ ਸੇਵਾਦਾਰ, ਕੋਈ ਸਿੱਖ ਨਹੀਂ ਸੀ ਅਜਿਹਾ ਹੈਗਾ ਜਿਹੜਾ ਉਹਨੂੰ ਰੋਕਦਾ? ਹੁਣ ਏਦਾਂ ਉਹਨੇ ਕੁੜੀ ਨੇ ਜਦੋਂ ਕੀਤਾ ਵਾ ਤੇ ਸੁਭਾਵਿਕ ਆ ਨਾ, ਹੁਣ ਇਸ ਚੀਜ਼ ਦੇ ਵਿੱਚ ਟਾਈਮ ਲੱਗਿਆ ਹੋਊਗਾ, ਉਸੇ ਵੇਲੇ ਤਾਂ ਹੋ ਨਹੀਂ ਗਿਆ ਹੋਊਗਾ ਨਾ। ਜਾਂ ਆਖੀਏ ਵੀ ਇਹ ਇੱਕ ਪਰ ਸੈਕਿੰਡ 'ਚ ਹੋ ਗਿਆ ਵੀ ਐਂ ਖੜੀ ਤੇ ਐਂ ਡਿੱਗ ਪਈ, ਉਹ ਐਂ ਤਾਂ ਹੋ ਨਹੀਂ ਗਿਆ ਹੋਣਾ। ਕੋਈ ਉਹਦੀ ਵੀਡੀਓ ਬਣਾ ਰਿਹਾ ਹੋਊਗਾ, ਇਹਦੀ ਵੀਡੀਓ ਵੀ ਪਾਈ ਸੀ ਉਹਨੇ, ਡਿਲੀਟ ਕਰਤੀ ਉਹਨੇ, ਠੀਕ ਆ। ਫਿਰ ਜਦੋਂ ਵੀਡੀਓ ਬਣੀ ਹੈ, ਫਿਰ ਫੋਟੋ ਵੀ ਖਿੱਚੀ ਗਈ ਹੈ, ਸਮਾਂ ਲੱਗਾ ਉਸ ਚੀਜ਼ ਨੂੰ। ਤੇ ਕਿੱਥੇ ਸੀ ਸਾਰੇ ਉੱਥੇ ਸੇਵਾਦਾਰ, ਕਿੱਥੇ ਸੀਗੇ ਜਾਂ ਸਿੱਖ ਕਿੱਥੇ ਸੀਗੇ ਉੱਥੇ? ਤੇ ਕੋਈ ਸਿੱਖ ਨਹੀਂ ਸੀ ਹੈਗਾ ਗੁਰੂ ਦਾ ਪਿਆਰਾ ਜਿਹੜਾ ਉਹਦੇ ਕੰਨ ਤੇ ਚਪੇੜ ਮਾਰਦਾ। ਅਸਲ 'ਚ ਸਾਡੀਆਂ ਕਮਜ਼ੋਰੀਆਂ ਨੇ, ਸਾਡੀਆਂ ਖਾਮੀਆਂ ਨੇ, ਅਸੀਂ ਆਪ ਕਰ ਰਹੇ ਹਾਂ। ਪਿਛਲੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਸੋਹਣਾ ਇੱਕ ਫੈਸਲਾ ਲਿਆ ਗਿਆ ਸੀ ਕਿ ਮੋਬਾਈਲ ਫੋਨ ਜਿਹੜੇ ਨੇ ਉਹ ਬੈਨ ਨੇ, ਕਿਉਂਕਿ ਉੱਥੇ ਬਹੁਤ ਜ਼ਿਆਦਾ ਮਰਿਆਦਾ ਭੰਗ ਹੁੰਦੀ ਆ। ਜੇ ਮੋਬਾਈਲ ਫੋਨ ਬੈਨ ਨੇ, ਹੁਣ ਆਹ ਕੁੜੀ ਸਮਾਧੀ ਲਾ ਕੇ ਬੈਠੀ ਆ ਉੱਥੇ ਅੱਖਾਂ ਮੀਟ ਕੇ, ਇਹਦਾ ਮਤਲਬ ਜੇ ਅੱਖਾਂ ਮੀਟ ਕੇ ਬੈਠੀ ਆ ਤੇ ਇਹ ਚੰਦ ਮਿੰਟ ਵਾਸਤੇ ਤਾਂ ਬੈਠੀ ਹੋਊਗੀ ਨਾ। ਨਹੀਂ, ਉਹ ਪਿੱਠ ਕਰਕੇ ਤਾਂ ਬੈਠੀ ਬੈਠੀ ਨਾ ਜੀ, ਉਹ ਤਾਂ ਪਿੱਠ ਕਰਕੇ ਬੈਠੀ, ਉਹ ਤਾਂ ਫੋਟੋ ਖਿਚਾਉਣ ਵਾਸਤੇ ਉਹਨੇ ਪਿੱਠ ਕੀਤੀ ਕੀਤੀ, ਪਰ ਗੱਲ ਇਹ ਵੀ ਉਹ ਆਸਣ ਲਾ ਕੇ ਬੈਠੀ ਆ ਤੇ ਇਹਦੇ ਵਾਸਤੇ ਵੀ ਸਮਾਂ ਲੱਗਾ ਹੋਊਗਾ ਉਹਨਾਂ ਨੂੰ। ਤੇ ਕੀ ਇਸ 2-4 ਮਿੰਟ ਦੇ, ਮੈਂ ਨਾ 3-2 ਮਿੰਟ ਦਾ ਪੀਰੀਅਡ ਲਾ ਲਓ ਸਾਰਾ ਤੁਸੀਂ, ਵੀ 1 ਮਿੰਟ ਉਹਨੇ ਸਿਰ ਕਰਾਈ ਖੜੇ ਹੋ ਗਈ ਤੇ 1 ਮਿੰਟ ਉਹ ਸਮਾਧੀ ਲਾ ਕੇ ਬੈਠੀ ਹੋਊਗੀ। 2 ਮਿੰਟ ਦੇ ਪੀਰੀਅਡ ਦੇ ਵਿੱਚ ਉੱਥੇ ਕੋਈ ਸੇਵਾਦਾਰ ਨਹੀਂ ਸੀ ਹੈਗਾ, ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬੰਦਾ, ਕੋਈ ਬੰਦਾ ਹੀ ਨਹੀਂ ਸੀ ਹੈਗਾ ਉੱਥੇ। ਕੈਮਰੇ ਹਰ ਵੇਲੇ ਐਕਟਿਵ ਹੁੰਦੇ ਨੇ, ਉਹ 50 ਨੰਬਰ ਕਮਰੇ 'ਚ ਬੰਦੇ ਹਰ ਵੇਲੇ ਅਸੀਂ ਦੇਖਿਆ ਆਪਣੀ ਅੱਖੀਂ ਉੱਥੇ ਬੈਠੇ ਹੁੰਦੇ ਨੇ, ਜਿਹੜੇ ਹਰ ਵੇਲੇ ਨਿਗਾਹ ਰੱਖਦੇ ਨੇ ਵੀ ਕੋਈ ਗਲਤ ਕੰਮ ਨਾ ਕਰੇ ਉੱਥੇ। ਤੇ ਕੀ ਕੈਮਰੇ 'ਚ ਦਿਖਿਆ ਕਿਸੇ ਨੂੰ ਵੀ? ਜੇ ਮੰਨ ਲਓ ਕਰ ਲਿਆ ਸੀ ਉਹਨੇ, ਮੰਨ ਲਓ ਇੱਕ ਮਿੰਟ ਵਾਸਤੇ ਵੀ ਉਹਨੇ ਕਰ ਲਿਆ ਸੀ ਯੋਗਾ, ਤੇ ਕੈਮਰੇ ਦਿਖਿਆ ਹੋਊਗਾ ਨਾ, ਤੇ ਕੈਮਰੇ ਵਾਲੇ ਬੰਦਿਆਂ ਨੇ ਉਸੇ ਵੇਲੇ ਕਿਉਂ ਨਹੀਂ ਕਿਹਾ ਵੀ ਇਹ ਕੁੜੀ ਫੜੋ ਬਈ, ਤੇ ਲਾਓ ਕੰਨ ਤੇ ਚਾਰ ਚਪੇੜਾਂ, ਹੁਣੇ ਮਾਫੀ ਮੰਗਾਓ ਫੜ ਕੇ ਤੇ ਗੁੱਟਾਂ ਨੂੰ ਵੀ ਤੂੰ ਦੱਸ ਬੀਬੀ ਇਹ ਕੰਮ ਕਾਹਤੋਂ ਕੀਤਾ? ਪਰ ਅਸੀਂ ਵੇਸਲੇ ਆ।
ਰੋਟੀਆਂ ਕਾਰਨ ਪੂਰੇ ਤਾਲ ਵਾਲਾ ਹਿਸਾਬ ਹੋ ਗਿਆ ਨਾ। ਫਿਰ ਕਹਿੰਦੇ ਸਾਡੀ ਸੰਸਥਾ ਨੂੰ ਭੰਡਦੇ ਆ। ਸੰਸਥਾ ਨੂੰ ਨਹੀਂ ਭੰਡਦੇ, ਸੰਸਥਾ ਨਹੀਂ ਮਾੜੀ, ਫਿਰ ਸੰਸਥਾ ਦੇ ਉੱਤੇ ਕਾਬਜ ਲੋਕ ਮਾੜੇ ਨੇ, ਸੰਸਥਾ ਦੇ ਪ੍ਰਬੰਧ ਨੂੰ ਚਲਾਉਣ ਵਾਲੇ ਲੋਕ ਕਮਜ਼ੋਰ ਹੋ ਗਏ ਨੇ, ਅਵੇਸਲੇ ਹੋ ਗਏ ਨੇ। ਮੈਂ ਕਹਿੰਦਾ ਕੁਰਸੀ ਚੀਜ਼ ਹੀ ਇਦਾਂ ਦੀ ਆ, ਕੁਰਸੀ ਤੇ ਬਹਿਣ ਤੋਂ ਬਾਅਦ ਬੰਦੇ ਨੂੰ ਭੁੱਲ ਜਾਂਦਾ ਸਾਰਾ ਕੁਝ। ਸੋ ਸਾਨੂੰ ਜਾਗਰੂਕ ਹੋਣਾ ਪੈਣਾ, ਸਾਨੂੰ ਇਹਨਾਂ ਚੀਜ਼ਾਂ ਨੂੰ ਸਮਝਣਾ ਪੈਣਾ ਵੀ ਜੋ ਇਹ ਕੁਝ ਹੁੰਦਾ ਇਹ ਜਾਣੇ ਅਣਜਾਣੇ 'ਚ ਨਹੀਂ ਹੁੰਦਾ, ਇਹ ਬੜੀ ਸੋਚੀ ਸਮਝੀ ਸਾਜ਼ਿਸ਼ ਆ, ਬੜੇ ਸੋਚ ਸਮਝ ਕੇ ਬੜੇ ਪਲਾਨ ਤਹਿਤ ਇਦਾਂ ਦੇ ਕੰਮ ਹੁੰਦੇ ਨੇ। ਚੁੰਡੀ ਜਿਹਨੂੰ punjabi 'ਚ ਕਹਿੰਦੇ ਨਾ ਵੀ ਚੁੰਡੀਆਂ ਵੱਢ ਵੱਢ ਕੇ ਵੇਖਿਆ ਜਾਂਦਾ ਵੀ ਭੁੜਕਦੇ ਨੇ ਕਿ ਨਹੀਂ ਭੁੜਕਦੇ, ਜਾਨ ਹੈਗੀ ਇਹਨਾਂ 'ਚ ਕਿ ਨਹੀਂ ਹੈਗੀ। ਤੇ ਜਾਨ ਤਾਂ ਹੈਗੀ ਆ। ਸਿੱਖ ਨੇ ਤੇ ਉਦੋਂ ਤੱਕ ਜਿਹੜਾ ਵਾ ਉਹ ਚੀਜ਼ ਭਰਨੀ ਆਪਣੇ ਗੁਰੂ ਦੇ ਪ੍ਰਤੀ ਜਿੰਨਾ ਚਿਰ ਤੱਕ ਸਿੱਖ ਦੇ ਅੰਦਰ ਸਾਹ ਨੇ। ਇਹਨੇ ਆਪਣੇ ਗੁਰੂ ਦੇ ਸਤਿਕਾਰ ਦੇ ਵਾਸਤੇ ਚੀਜ਼ ਭਰਨੀ ਭਰਨੀ ਆ ਸਿੱਖ ਨੇ, ਭਾਵੇਂ ਦੁਨੀਆ ਤੇ ਇੱਕ ਸਿੱਖ ਬਚ ਜੇ। ਬੋਤਾ ਸਿੰਘ ਗਰਜਾ ਸਿੰਘ ਦੋ ਹੀ ਰਹਿ ਗਏ ਸੀ ਕਹਿੰਦੇ, ਇਤਿਹਾਸ ਦੇ ਮੁਤਾਬਕ ਤਾਂ ਇਹੀ ਕਿਹਾ ਜਾਂਦਾ ਨਾ, ਬੇਸ਼ੱਕ ਸਿੱਖਾਂ ਦੀ ਗਿਣਤੀ ਸੀ ਪਰ ਇਤਿਹਾਸ ਤਾਂ ਕਹਿੰਦਾ ਬੋਤਾ ਸਿੰਘ ਗਰਜਾ ਸਿੰਘ ਦੋ ਹੀ ਸੀ, ਪਰ ਉਹਨਾਂ ਦੇ ਅੰਦਰ ਚੀਜ਼ ਸੀਗੀ ਸਿੱਖੀ ਦੀ। ਜਦੋਂ ਇਹ ਗੱਲ ਕਹੀ ਗਈ ਕਿ ਸਿੱਖ ਤਾਂ ਖਤਮ ਕਰ ਦਿੱਤੇ ਗਏ ਤੇ ਉਹ ਲੈ ਗਏ, ਖੜ ਗਏ ਡਾਂਗਾਂ ਲੈ ਕੇ ਵੀ ਨਹੀਂ ਵੀ ਹੈਗੇ, ਕਿਉਂਕਿ ਅੰਦਰ ਚੀਜ਼ ਸੀ ਨਾ ਸਿੱਖੀ ਦੀ, ਦਰਦ ਸੀ ਸਿੱਖੀ ਦਾ, ਪੰਥ ਦਾ ਦਰਦ ਸੀਗਾ। ਸੋ ਇਸ ਕਰਕੇ ਉਹ ਚੀਜ਼ ਤਾਂ ਰਹਿਣੀ ਰਹਿਣੀ ਹੈ, ਚੁੰਡੀਆਂ ਵੱਢ ਵੱਢ ਜਿੰਨੀਆਂ ਮਰਜ਼ੀ ਵੇਖੀ ਜਾਣ ਉਹ, ਪਰ ਜੇ ਇਸ ਤਰ੍ਹਾਂ ਚੀਸਾਂ ਹੀ ਲਈ ਗਏ ਤੇ ਚੁੰਡੀਆਂ ਹੀ ਵਢਾਈ ਗਏ ਤੇ ਫਿਰ ਗੱਲ ਨਹੀਂ ਬਣਨੀ। ਬਾਕੀ ਚਲੋ ਗੁਰੂ ਭਲਾ ਕਰੇ, ਸਾਨੂੰ ਸੁਮੱਤ ਬਖਸ਼ੇ। ਇਹਦੇ 'ਚ ਆਪਾਂ ਸਾਰੇ ਹੀ ਆਉਨੇ ਆ, ਇਹ ਨਾ ਸੋਚਿਓ ਕਿ ਇਕੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਂ ਗੱਲ ਕਰ ਰਿਹਾ, ਮੈਂ ਹਰ ਸਿੱਖ ਦੀ ਗੱਲ ਕਰ ਰਿਹਾ। ਮੈਂ ਵੀ, ਤੁਸੀਂ ਵੀ, ਸਾਰੇ ਹੀ ਜਿੰਨੇ ਆਪਾਂ ਸੁਣੇ, ਤੁਸੀਂ ਸੁਣੋਗੇ ਉਹ ਵੀ, ਜਿਹੜੇ ਸੁਣ ਰਹੇ ਹੋ ਉਹ ਵੀ, ਜਿਹੜਾ ਮੈਂ ਬੈਠਾ ਮੈਂ ਵੀ।